ਡਰਾਮਾ, ਨਾਟਕ ਸਟੇਜ ਤੇ ਕਰਨ ਵਾਲੇ ਹੁੰਦੇ ਨੇ, ਉੱਥੇ ਉਹਨਾਂ ਦਾ ਰਿਸ਼ਤਾ ਹੋਰ ਹੁੰਦਾ ਹੈ, ਕੱਪੜੇ ਹੋਰ ਹੁੰਦੇ ਨੇ, ਤੇ ਜਦੋਂ ਸਟੇਜ ਤੋਂ ਥੱਲੇ ਉਤਰ ਆਉਂਦੇ ਨੇ, ਕੱਪੜੇ ਲਾਹ ਦਿੰਦੇ ਨੇ, ਉਹ ਰਿਸ਼ਤਾ ਹੋਰ ਹੋ ਜਾਂਦਾ ਹੈ। ਆਂਹਦੇ ਇਸੇ ਤਰ੍ਹਾਂ ਅਸੀਂ ਆਉਂਦੇ ਹਾਂ ਇੱਥੇ, ਇੱਥੇ ਸਿਰਫ ਅਸੀਂ ਇੱਕ ਡਿਊਟੀ ਕਰਦੇ ਹਾਂ, ਪਰ ਸਾਡਾ ਅਸਲੀ ਘਰ ਆਹ ਹੈ। ਇਸ ਕਰਕੇ ਉਹਨਾਂ ਨੂੰ ਫਿਰ ਜਦੋਂ ਨੂੰ ਗਿਆਨ ਹੋ ਗਿਆ, ਉਹ ਕਹਿਣ ਲੱਗੇ, ਰਾਸ ਮੰਡਲ ਕੀਓ ਅਖਾਰਾ। ਕਹਿੰਦੇ ਪਰਮਾਤਮਾ ਨੇ ਇੱਕ ਰਾਸ ਮੰਡਲ ਬਣਾਈ ਹੋਈ ਹੈ। ਰਾਸ ਮੰਡਲ ਕੀਓ ਅਖਾਰਾ, ਸਗਲੋ ਸਾਜ ਰਖਿਓ ਪਸਾਰਾ, ਬਹੁ ਵਿਧ ਰੰਗ ਰੂਪ ਅਪਾਰਾ, ਸਭ ਰਸ ਲੇਤ ਬਸਤ ਨਿਰਾਰਾ, ਪੇਖੇ ਖੁਸ਼ੀ ਭੋਗਨ ਨਿਹਾਰਾ, ਨਾ ਤਿਸ ਮੁਖ ਨਾ ਤਿਸ ਮਸਾਰਾ। ਉਹ ਆਂਹਦੇ ਉਹਦਾ ਕੋਈ ਆਪਣਾ ਹੈ ਹੀ ਨਹੀਂ ਰੂਪ, ਉਹਨੇ ਤੇ ਕੱਪੜੇ ਦਿੱਤੇ ਹੋਏ ਨੇ, ਤੇ ਕੱਪੜਾ ਪਾ ਕੇ ਇਹ ਜਿਹੜਾ ਮਨ ਹੈ ਉਹ ਨਾਟਕ ਕਰਨ ਲੱਗ ਜਾਂਦਾ ਹੈ, ਤੇ ਨਾਟਕ ਕਰਦਿਆਂ ਕਰਦਿਆਂ ਉਹ ਕੱਪੜਾ ਲਾਹਤਾ, ਉੱਥੇ ਆ ਗਏ ਨੇ। ਅਸਲੀ ਰਿਸ਼ਤਾ ਇੱਥੇ ਜਾ ਕੇ ਹੈ। ਜਿਹੜਾ ਇੱਥੇ ਮਿਲਦਾ ਹੈ ਉਹ ਪ੍ਰਵਾਨ ਹੈ, ਨਹੀਂ ਤਾਂ ਸਾਰੇ ਨਾਟਕ ਹੀ ਕਰਦੇ ਪਏ ਨੇ। ਕਹਿੰਦੇ ਮੈਂ ਤੇਰਾ ਹਾਂ, ਮੈਂ ਤੇਰਾ ਹਾਂ, ਮੈਂ ਤੇਰਾ ਹਾਂ, ਤੇ ਜਦੋਂ ਜੀਵ ਦੇਹ ਛੱਡ ਕੇ ਜਾਂਦਾ ਹੈ, ਉੱਥੇ ਕੋਈ ਪਹੁੰਚਦਾ ਹੀ ਨਹੀਂ, ਤੇ ਸਾਰਾ ਨਾਟਕ ਹੀ ਹੋ ਰਿਹਾ ਹੈ। ਤੇ ਸਾਰੇ ਨਾਟਕ ਹੀ ਸਾਰੇ ਪਾਸੇ ਕਰੇ। ਕੱਲ੍ਹ ਨੂੰ ਆਪਾਂ ਵਿਚਾਰ ਕਰਾਂਗੇ ਇਹ ਨਾਟਕ ਕਿਸ ਹੱਦ ਤੱਕ ਚਲਾ ਜਾਂਦਾ ਹੈ। ਹੁਣ ਗੁਰਮੁਖ ਨੂੰ ਪਤਾ ਲੱਗਿਆ ਵੀ ਇੱਕ ਨਾਟਕ ਹੈ। ਕਹਿੰਦੇ ਸਾਧੋ ਇਹ ਤਨ ਮਿਥਿਆ ਜਾਣੋ, ਜਹ ਭੀਤਰ ਜੋ ਰਾਮ ਬਸਤ ਹੈ, ਸਾਚੋ ਤੈ ਪਹਿਚਾਨੋ। ਕਹਿੰਦੇ ਅਸੀਂ ਅੰਦਰਲੇ ਦੀ ਪਹਿਚਾਨ ਕਰਦੇ ਹਾਂ, ਕੌਣ ਬੋਲਦਾ ਹੈ, ਕੌਣ ਦੇਖਦਾ ਹੈ, ਉਹ ਸਾਡਾ ਸੰਗੀ ਹੈ, ਤੇ ਉਹ ਇੱਥੋਂ ਦਾ ਰਹਿਣ ਵਾਲਾ ਹੀ ਨਹੀਂ ਹੈ, ਉਹਦਾ ਤੇ ਘਰ ਆਹ ਹੈ। ਤੇ ਜਦੋਂ ਪਤਾ ਲੱਗਿਆ, ਕਹਿੰਦੇ ਬਾਪ ਹਮਾਰਾ ਸਦ ਚਿਰੰਜੀਵੀ, ਭਾਈ ਹਮਾਰੇ ਸਦ ਹੀ ਜੀਵੀ, ਕੁਟੁੰਬ ਹਮਾਰਾ ਨਿਜ ਘਰ ਵਾਸੀ। ਸਾਡਾ ਅਸਲੀ ਪਰਿਵਾਰ ਤਾਂ ਨਿਜ ਘਰ ਦੇ ਵਿੱਚ ਵਸਣ ਵਾਲਾ ਹੈ। ਤੇ ਜਦੋਂ ਦੇ ਅਸੀਂ ਗੁਰੂ ਦੇ ਨਾਲ ਜੁੜ ਗਏ, ਗੁਰੂ ਨੇ ਸਾਨੂੰ ਪਰਮੇਸ਼ਰ ਨਾਲ ਜੋੜ ਦਿੱਤਾ। ਪਿਤਾ ਪੂਤ ਏਕੇ ਰੰਗ ਲੀਨੇ, ਕਹੋ ਨਾਨਕ ਜਬ ਪਿਤਾ ਪਤੀਨੈ, ਪਿਤਾ ਪੂਤ ਏਕੇ ਰੰਗ ਲੀਨੈ। ਕਹਿੰਦੇ ਹੁਣ ਅਸੀਂ ਆਪਣੇ ਘਰ ਨੂੰ ਲੱਭ ਲਿਆ। ਸੋ ਇਸ ਵਾਸਤੇ ਜਿਨ੍ਹਾਂ ਨੇ ਆਪਣਾ ਘਰ ਲੱਭ ਲਿਆ, ਉਹ ਜਾਗਤ ਅਵਸਥਾ ਦੇ ਵਿੱਚ ਨੇ, ਉਹ ਸੌਂਦੇ ਨਹੀਂ। ਤੇ ਉਹ ਫਿਰ ਸਾਨੂੰ ਦੱਸਦੇ ਨੇ ਤੁਹਾਡੇ ਨਾਲ ਧੋਖਾ ਹੋ ਰਿਹਾ ਹੈ, ਤੁਹਾਡੇ ਨਾਲ ਠੱਗੀ ਹੋ ਰਹੀ ਹੈ, ਤੁਹਾਨੂੰ ਠੱਗਿਆ ਜਾ ਰਿਹਾ ਹੈ। ਕੌਣ ਕੋ ਪੂਤ ਪਿਤਾ ਕੋ ਕਾਕੋ, ਕੌਣ ਮਰੇ ਕੌਣ ਦੇ ਸੰਤਾਪੋ, ਹਰ ਠੱਗ ਜਗ ਕੋ ਠਗੌਰੀ ਲਾਈ, ਹਰ ਕੇ ਬਿਯੋਗ ਕੈਸੇ ਜੀਉ ਮੇਰੀ ਮਾਈ। ਕੌਣ ਕੋ ਪੁਰਖ ਕੌਣ ਕੀ ਨਾਰੀ, ਇਹ ਸਰੀਰ ਤਤ ਲਿਓ ਵਿਚਾਰੀ। ਕਹੋ ਕਬੀਰ ਠੱਗ ਸੋ ਮਨ ਮੰਨਿਆ, ਗਈ ਠਗੌਰੀ ਠੱਗ ਪਹਿਚਾਨਿਆ। ਆਂਹਦੇ ਤੁਹਾਡੇ ਨਾਲ ਤੇ ਇਸ ਤਰ੍ਹਾਂ ਹੋ ਰਿਹਾ ਜਿਸ ਤਰ੍ਹਾਂ ਨਾ ਇਹ ਕਾਂ ਜਿਹੜਾ ਨਾ, ਕਾਂ ਬੜਾ ਸਿਆਣਾ ਆਪਣੇ ਆਪ ਨੂੰ ਪੰਛੀਆਂ ਵਿੱਚ ਗਿਣਦਾ, ਤੇ ਸਭ ਤੋਂ ਵੱਡਾ ਧੋਖਾ ਹੀ ਕਾਂ ਦੇ ਨਾਲ ਹੁੰਦਾ। ਕਾਂ ਸਮਝਦਾ ਮੈਨੂੰ ਬੜਾ ਗਿਆਨ ਆ, ਮੈਂ ਬੜਾ ਸਿਆਣਾ ਹਾਂ।
ਹੁਣ ਕਾਂ ਨੂੰ ਪਤਾ ਹੀ ਨਹੀਂ ਲੱਗਦਾ ਕੋਇਲ ਕਦੋਂ ਉਹਦੇ ਆਲਣੇ ਵਿੱਚ ਆਪਣੇ ਅੰਡੇ ਦੇ ਜਾਂਦੀ ਹੈ, ਤੇ ਉਹ ਸਮਝਦਾ ਹੈ ਵੀ ਇਹ ਮੇਰੇ ਹੈ, ਤੇ ਉਹਨਾਂ ਨੂੰ ਉਹ ਧਿਆਨ ਰੱਖਦਾ ਹੈ, ਬੱਚੇ ਨਿਕਲਦੇ ਆ, ਉਹਨਾਂ ਨੂੰ ਚੋਗਾ ਪਾਉਂਦਾ ਹੈ, ਤੇ ਉਹ ਸਮਝਦਾ ਵੀ ਇਹ ਮੇਰੇ ਹੈ, ਤੇ ਕੋਇਲ ਦੇਖਦੀ ਰਹਿੰਦੀ ਹੈ। ਤੇ ਇੱਕ ਦਿਨ ਉਹ ਫਿਰ ਆ ਕੇ ਬੋਲਦੀ ਹੈ, ਤੇ ਕੋਇਲ ਦੇ ਬੱਚੇ ਕੋਇਲ ਵੱਲ ਦੇਖ ਕੇ ਉਹਦੀ ਭਾਸ਼ਾ ਬੋਲਦੇ ਆ, ਤੇ ਉਹ ਕਾਂ ਫਿਰ ਕੋਇਲ ਨੂੰ ਮਾਰਨ ਭੱਜਦਾ ਹੈ। ਉਹ ਬੱਚੇ ਉੱਡ ਕੇ ਉਹਦੇ ਮਗਰ ਚੱਲ ਜਾਂਦੇ ਆ। ਇਹ ਹੁਣ ਭਾਵੇਂ ਇਹ ਤੇ ਕਿੰਨਾ ਵੀ ਆਪਣੇ ਆਪ ਨੂੰ ਇਹ ਚਾਤਰ, ਸਿਆਣਾ ਬੜਾ, ਇਹਨੂੰ ਪਤਾ ਨਹੀਂ ਲੱਗਦਾ ਵੀ ਮੇਰੇ ਨਾਲ ਇੱਕ ਆਹਰੇ ਲਾਇਆ ਹੋਇਆ, ਖੇਲ ਬਣਾਇਆ ਹੋਇਆ, ਤੇ ਮੈਂ ਦੂਸਰੇ ਦੀ ਅਮਾਨਤ ਨੂੰ ਤੇ ਉਹਦੇ ਇਤਨਾ ਜ਼ਿਆਦਾ ਆਪਣੇ ਸਵਾਸ, ਆਪਣਾ ਸਮਾਂ ਇਹਨਾਂ ਚੀਜ਼ਾਂ ਨੂੰ ਇਕੱਠਿਆਂ ਕਰਨ ਵਿੱਚ ਲਾ ਦਿੰਦਾ ਹਾਂ। ਹਾਂਜੀ, ਭੇਦ ਨਹੀਂ ਇਸ ਨੂੰ। ਤੇ ਅੰਤ ਸਮੇਂ ਜਦੋਂ ਬੁਲਾਉਂਦਾ ਫਿਰ ਦੁਖੀ ਹੁੰਦਾ ਹੈ, ਫਿਰ ਰੋਂਦਾ ਹੈ, ਚੀਕਾਂ ਮਾਰਦਾ ਹੈ, ਫਿਰ ਇਹ ਕਹਿੰਦਾ ਹਾਏ ਮੇਰੇ ਨਾਲ ਧੋਖਾ ਹੋ ਗਿਆ। ਇਸ ਕਰਕੇ ਮਹਾਰਾਜ ਕਹਿੰਦੇ ਆਪਾਂ ਆਉਂਦੇ ਹਾਂ ਤੇ ਆਪਾਂ ਜਾਂਦੇ ਹਾਂ, ਆਪਾਂ ਅਸਲੀ ਆਪਣੇ ਘਰ ਦੀ ਪਹਿਚਾਣ ਕਰਨੀ ਹੈ। ਬਹੁ ਸਿਆਣਪ ਜਮ ਕਾ ਭਉ ਵਿਆਪੇ। ਗੁਰੂ ਦੀ ਮੱਤ ਲਈਏ ਆਪਣੇ ਜਾਗਤ ਅਵਸਥਾ ਵਿੱਚ। ਸੋ ਅੱਜ ਦਾ ਜਿਹੜਾ ਆਪਣਾ ਸਬਜੈਕਟ ਸੀ ਕਿ ਮਨ ਕਿੱਥੋਂ ਦਾ ਰਹਿਣ ਵਾਲਾ ਆ?